ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਸਵਾਗਤ ਆ। ਅੱਜ ਪੁੱਜੇ ਵੇ ਪਿੰਡ ਵਿਆਹ ਤੇ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਬੰਦੇ ਆਪਣੇ ਸਾਰੇ ਪਿੰਡ ਦੇ।
ਉੱਧਰ ਵੀ ਮਿਲੋ।
ਇੱਧਰ ਵੀਰ ਆਪਣਾ ਵਿਆਹ ਤੇ ਪੁੱਜੇ ਵੇ, ਰੋਟੀ ਲੱਗੇ ਵੇ ਖਾਣ। ਬਾਕੀ ਚੱਲਦੇ ਹੁਣ, ਅੱਜ ਸੁਰਤਾਂ ਪਰ ਹੈਗੀ ਬਰਸੀ ਰੰਗੀ ਬਾਬੇ ਦੇ। ਆਪਾਂ ਬੰਦੇ ਰੋਟੀ ਖਾ ਲੈਣ, ਫਿਰ ਚੱਲਦੇ ਆ ਉੱਧਰ ਨੂੰ, ਦਿਖਾਉਂਦੇ ਆ ਜਾ ਕੇ ਕਿਆ ਪ੍ਰੋਗਰਾਮ ਆ ਉੱਥੇ। ਚਲੋ ਜੀ, ਮਿਲ
ਉੱਥੇ ਤੇ ਦਿਖਾ ਦੇ ਬਸ।
ਡਿਸਕਸ ਚੱਲ ਰਹੀ ਹੈ ਇੱਧਰ ਪੂਲਰਾਂ ਦੀ। ਹੈ ਲਾ ਤੇ ਪੂਲਰ ਨਦੀ 'ਚ ਫਿਰ। ਨਦੀ 'ਚ ਵਧੀਆ ਹੋ ਜਾਣੇ ਯਾਰ।
280 ਬੂਟਾ ਲੱਗ ਗਿਆ।
ਇੱਕੋ ਲਾਈਨ 'ਚ?
ਦੋ ਲਾਈਨਾਂ ਲਾਈਆਂ।
ਮੰਨ ਕੇ ਚੱਲ 4 ਫੁੱਟ ਚੌੜਾ ਰੱਖਿਆ ਗੱਬੇ ਵਿਚਾਲੇ।
ਖਾਲ ਜੀ ਮੰਗੇ ਲਾ।
ਖਾਲ ਜੇ ਮੰਗੋ, ਹਾਂ, ਡੌਲਾਂ ਕੱਢਤੀਆਂ ਪਹਿਲਾਂ। ਉਹਦੇ ਬਾਅਦ ਫਿਰ ਦੋ ਲਾਈਨਾਂ ਲਾਤੀਆਂ, 280 ਬੂਟਾ ਲੱਗ।
ਨਾ ਰੇਤੇ ਵਾਲੀ ਜ਼ਮੀਨ 'ਚ ਵਧੀਆ ਹੁੰਦੇ।
ਪੂਰੇ। ਉਹ ਯਾਰ ਪਾਣੀ ਤਾਂ ਟਾਈਮ ਨਾਲ ਵਾਧੂ ਵਧੀਆ ਹੋ ਜਾਂਦਾ।
ਬਾਕੀ ਪਾਣੀ ਆ, ਪਾਣੀ ਜਿੰਨਾ ਲਾਉਂਗੇ ਤਾਂ ਓਨਾ ਵਧੀਆ ਹੋ ਜਾਂਦਾ ਬੂਟਾ।
ਉਹ ਕਿਹੜੇ ਯਾਰ ਉੱਥੇ ਕੁਝ ਬੀਜ ਹੁੰਦਾ ਤਾਂ।
ਹਾਂ।
ਸਾਲੇ
ਬੂਟੇ ਹੋ ਜਾਣੇ ਵਧੀਆ।
ਖਾਲੀ ਹੋ ਪਿਆ ਤਾਂ।
ਬੰਦਾ ਅੱਜ ਜਾਣਕਾਰੀ ਦਿੰਦਾ ਤਾ, ਕਹਿੰਦਾ ਮੇਰਾ ਅੱਧਾ ਕਿੱਲਾ, 3 ਸਾਲ ਦੇ ਬੂਟੇ, ਕਹਿੰਦਾ
ਜੇ ਨਾ ਵੀ ਹੋਏ, ਜੇ ਨਾ ਵੀ ਹੋਏ ਤਾਂ ਬਾਲਣ ਤਾਂ ਹੋ ਹੀ ਜਾਊਗਾ।
ਨਹੀਂ, ਉਹ ਤਾਂ
ਜੇ ਚੰਡੀਗੜ੍ਹ ਹੈ ਜੀ, ਪਿੰਡਾਂ ਵਰਗਾ ਤਾਂ ਰਹਿ ਜੂ।
ਨਾ ਨਾ, ਬਾਲਣ ਕਾਹਤੇ, ਉਹ ਦੋ ਟੋਕੇ ਵਾਲੇ ਲੈ ਜਾਂਦੇ ਆ।
ਯਾਰ ਜਾਣੀ ਕਿ ਬਸ ਮੁੜ ਜਾਣਾ ਮੁੱਲ।
ਹੋ ਜਾਣੇ ਯਾਰ, ਹੋ ਜਾਣੇ।
ਵਧੀਆ ਹੋ ਜਾਣੇ ਯਾਰ ਉਹ।
ਜਿਹੜੇ ਇੱਧਰ ਗਾਹਾਂ ਲਾਏ ਹੋਏ ਨੇ ਲੱਗੀਆਂ ਨੇ, ਵਧੀਆ ਬੂਟੇ ਖੜੇ ਆ ਉੱਥੇ, ਉੱਥੇ ਵੀ ਤਾਂ ਆਹੀ ਕੁਝ ਉਹੀ ਖੇਤ।
ਸਨੀ ਨੇ ਸਾਰੇ ਖੇਤਾਂ 'ਚ ਲਾਏ ਵੀ ਆ ਯਾਰ।
ਨਹੀਂ, ਬਹੁਤ ਦੂਰ ਕੇ ਜਾਣਾ ਸਤਵੰਤ, ਤੂੰ ਆਪੇ ਜਾਂਦਾ ਰਿਹਾ ਉੱਥੇ ਜਵੀ ਵੱਢਣ ਕਾਲੇ ਨੇ ਲਾਏ ਤੇ ਲਾ ਕੇ ਪੁੱਛਿਆ ਮੁੜ ਕੇ।
ਕਿੰਨੇ ਪਾਣੀ ਵੀ ਨਹੀਂ ਲਾਇਆ।
ਜਿਹੜੇ ਉਹ ਨਦੀ 'ਚ ਉਤਰ ਕੇ ਜ਼ਮੀਨ ਤੀ।
ਜਮਾ ਹੀ ਬੋਦਾ ਖੇਤ।
2 ਲੱਖ 70, ਪਤਾ ਨਹੀਂ 75,000 ਦੇ ਵੇਚਤੇ।
ਉਹ ਹੋ ਜਾਂਦੇ ਆ।
ਕਿਹੜਾ ਉੱਥੇ ਦੇ ਆਮਦਨ, ਕਿਹੜੇ ਉੱਥੇ ਦੇ ਇਹਨੇ ਫਸਲ ਲਿਆਉਣੀ।
ਇਹਨੇ ਤਾਂ ਆਏ ਨੇ, ਸਾਂਭੇ ਨਹੀਂ ਨਾ।
ਹੋਰ ਵੀ ਜਾਣੇ, ਹੋਰ ਵੀ ਜਾਣੇ ਤੇ।
ਉਹ ਹੋ ਜਾਣੇ ਤੇ ਇਹਨੇ ਸਾਂਭੇ ਨਹੀਂ। ਨਾ ਟਾਈਮ ਸਿਰ ਪਾਣੀ, ਨਾ ਰੇਹ, ਨਾ ਕੋਈ ਦੇਣਾ।
ਚੱਲੀਏ ਫਿਰ ਮੰਡ ਨੂੰ?
ਫੋਨ ਕਿਹਦਾ ਆ ਗਿਆ ਮੈਨੂੰ?
ਚਲੋ ਜੀ, ਚੱਲੀਏ ਮੰਡ ਨੂੰ।
ਆਉਂਦੇ ਆ, ਹਾਂਜੀ।
ਚਲੋ, ਜਾਣਾ ਵੀਰੇ?
ਮਰਜ਼ੀ ਆ।
ਆਜੋ, ਮਾਰ ਆਉਂਦੇ ਆ ਗੇੜਾ।
ਚਲੋ ਚੱਲੀਏ।
ਬੂਟ ਪਾ ਲਵਾਂ ਮਾੜੇ ਜਿਹੇ ਮੈਂ।
ਲਓ ਜੀ, ਪੁੱਜ ਗਏ ਬਰਸੀ ਤੇ। ਵੈਸੇ ਅੱਜ ਐਤਵਾਰ ਕਰਕੇ ਰਸ਼ ਹੈਗਾ ਨਾ।
ਹਾਂ, ਰਸ਼ ਪੂਰਾ।
ਹੋਏ ਤੇ ਗੁਰੂ ਸਾਹਿਬ ਨੇ ਆਹ ਆਪਾਂ ਨੂੰ ਤਾਂ ਹੀ ਕਿਹਾ ਨਾ ਵੀ ਡਰਿਆ ਨਾ ਕਰ, ਤੇਰੇ ਅੰਦਰ ਬੈਠਾ ਤੈਨੂੰ ਬਚਾਉਣ ਵਾਲਾ। ਡਰਿਆ ਨਾ ਕਰ, ਜਿਹਨੇ ਜਨਮ ਦਿੱਤਾ ਆਪੇ ਬਣੂ, ਪਰ ਇਹਦੇ ਨਾਲ ਤੂੰ ਰਿਸ਼ਤਾ ਜੋੜ ਲਾ, ਇਹਦੇ ਨਾਲ ਰਹਿ, ਸੁਭਾਅ ਬਣਾ ਆਪਦਾ, ਤੂੰ ਇਹਨੂੰ ਵੱਧ ਯਾਦ ਕਰਿਆ ਕਰ, ਇਹ ਸਹਾਰਾ ਤੇਰਾ। ਜਾਂ ਕੋਈ ਮੁਸ਼ਕਲ ਅੱਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਜ ਤੇ ਭੱਜ ਖਲੇ, ਸਭੋ ਭੱਜੈ ਆਸਰਾ, ਚੁੱਕੈ ਸਭ ਸਰਾਓ, ਝੱਟ ਆ ਜਾ। ਵੱਲ ਵੀ ਧਿਆਨ ਹੁੰਦਾ ਵੀ ਬਾਅਦ ਚ ਇਹਨੇ ਬਗਾਵਤ ਦਾ ਝੰਡਾ ਚੱਕ ਲੈਣਾ, ਇਹਨੂੰ ਵੀ ਨਾਲ ਹੀ ਖਤਮ ਕਰ ਦਿੱਤਾ ਜਾਵੇ। ਇਹ ਨੀਤੀ ਹੁੰਦੀ ਆ ਹਕੂਮਤਾਂ ਦੀ। ਉਹ ਕਹਿੰਦੇ, ਤੁਸੀਂ ਕੌਣ ਹੋ?
ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਹੀ ਹੈ, ਉਹੀ ਹੋ ਗਈ।
ਇਕੱਠ ਪੂਰਾ।
ਕੱਲਾ ਇੱਕ ਸਕੂਲ ਚੱਲਦਾ। ਉਹ ਸਭ ਐਵੇਂ ਨਹੀਂ ਕਰਨਗੇ ਤੁਸੀਂ ਗੱਲ, ਜਦੋਂ ਵਕਤ ਸਾਰ ਜਾਣਾ ਪੈਂਦਾ, ਜਦੋਂ ਵਕਤ ਪੈਂਦਾ, ਰਿਸ਼ਤੇਦਾਰੀਆਂ ਤੋਂ ਮੁੱਕਰ ਜਾਂਦੇ ਨੇ ਲੋਕ। ਇਹ ਨਹੀਂ ਪਤਾ ਹੁੰਦਾ ਅੰਦਰ ਇਕੱਲੇ ਹੋ ਗਿਆ,
ਬਲੌਗ ਹੈ।
ਜਦੋਂ ਵਕਤ ਸਾਰ ਜਾਣਾ ਪੈਂਦਾ, ਆਪ ਰੱਸੀਆਂ ਦੇ ਵੱਲ ਵੱਲ ਲੱਗ ਜਾਂਦੇ।
ਰੁਕ ਜਾਓ।
ਹਾਂਜੀ, ਆਪਾਂ ਆ ਗਏ ਸੀਗੇ, ਪਹਿਲਾਂ ਵਿਆਹ ਤੇ ਗਏ ਸੀਗੇ, ਫਿਰ ਹੁਣ ਸ਼ਾਮ ਨੂੰ ਜਾਵਾਂਗੇ ਪ੍ਰੋਗਰਾਮ ਤੇ। ਬਾਕੀ ਆਪਾਂ ਮੰਡ ਵਾਲੇ ਬਰਸੀ ਤੇ ਵੀ ਜਾ ਆਏ ਸੀਗੇ। ਹੁਣ ਆਪਾਂ ਆਏ ਆ ਪਿੰਡ। ਪਿੰਡ ਆ ਕੇ ਪ੍ਰਿਤਪਾਲ ਦੀ ਜਿਹੜੀ ਮੋਟਰ ਸੜ ਗਈ ਸੀਗੀ ਤੇ ਉਹ ਵੀ ਮੋਟਰ ਲੱਗੇ ਹੋਏ ਆ ਪਾਉਣ। ਚਲੋ ਜੀ, ਮਿਲਦੇ ਆ ਸਤਨਾਮ ਨੂੰ, ਪੁੱਛਦੇ ਆ ਗੱਲਬਾਤ। ਜੁੜੇ ਰਹੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ ਜੀ। ਚਲੋ ਮਿਲਦੇ ਆ ਸਤਨਾਮ ਨੂੰ, ਪੁੱਛਦੇ ਆ ਗੱਲਬਾਤ। ਚਲੋ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਕਿਵੇਂ ਹੋ?
ਬਹੁਤ ਵਧੀਆ ਜੀ।
ਬੰਨਤੀ ਮੋਟਰ ਹੈ ਜੀ?
ਨਹੀਂ, ਮੋਟਰ ਤਾਂ ਕਦੋਂ ਦੀ ਬੰਨ੍ਹੀ ਹੋਈ, ਸਾਡੇ ਨਹੀਂ ਟਾਈਮ ਲੱਗਿਆ।
ਅੱਛਾ, ਅੱਛਾ।
ਇਹ ਬਿਜੀ ਤੇ ਆਲੇ ਦੁਆਲੇ।
ਹਾਂ, ਆਹੋ, ਫਿਰ ਕੰਮ ਬਿਜੀ ਰਹਿੰਦਾ ਨਾ, ਕਦੇ ਇੱਧਰ ਆ ਗਿਆ, ਕਦੇ ਉੱਧਰ ਆ ਗਿਆ।
ਹੁਣ ਇਹਦੇ ਚ ਇੱਕ ਮੋਟਰ ਹੋਰ ਪਾਈ ਹੈ।
ਅੱਛਾ।
ਮਾਰ ਦੇ ਕੈਮਰੇ ਵਿੱਚ ਨੂੰ।
ਠੀਕ ਹੈ।
ਇੱਕ ਮੋਟਰ ਹੋਰ ਪਾਈ ਸਿੰਗਲ ਫੇਜ਼ ਦੀ।
ਠੀਕ ਹੈ। ਆ ਪਾਤੀ।
ਇੰਚੀ ਬੋਰ ਆ ਆਪਣਾ।
ਅੱਛਾ, ਕਰਤਾ ਜਾਣੀ ਕਿ ਕੰਮ ਫਿੱਟ ਹੈ।
ਹਾਂ, ਇਹ ਪਾਤੀ ਇੱਕ ਵਿੱਚ ਸਿੰਗਲ ਫੇਜ਼ ਦੀ।
ਠੀਕ ਹੈ, ਠੀਕ ਹੈ।
ਇੱਕ ਪਾਵਰ ਦੀ।
ਤੇ ਹੁਣ ਚੈੱਕ ਕਰ ਦਾਂਗੇ ਆ ਵੀ ਪਾ ਕੇ ਨਾਲ ਹੈ।
ਹਾਂ।
ਠੀਕ ਹੈ। ਤੇ ਉਹਦਾ ਕਲੰਪ ਛੋਟਾ ਨਹੀਂ ਵੀਰ?
ਕਿਹੜਾ ਆਹ?
ਹਾਂ।
ਇਹਦਾ ਉਹ ਪਲੇਟ ਪਰ ਰੱਖ ਟਿਕ ਜਾਣਾ ਇਹਨੇ ਤਾਂ।
ਅੱਛਾ, ਅੱਛਾ, ਠੀਕ ਹੈ।
ਛੋਟਾ ਹੀ ਰੱਖਿਆ ਤਾਂ।
ਠੀਕ ਹੈ, ਠੀਕ ਹੈ।
ਹਾਂ।
ਆਹ ਤਾਂ ਫਿਰ ਕੰਮ ਫੇਲ ਹੋ ਗਿਆ ਨਾ।
ਇਹ ਨਹੀਂ ਲੋਟ ਆਇਆ, ਇਹਨੇ ਨਾ ਨੰਗਾ ਹੀ ਛੱਡਤਾ ਥੱਲੇ ਤੇ। ਬੋਰ ਕਿਤੇ ਨੰਗਾ ਹੀ ਹੋਣਾ, ਇਹਨਾਂ ਨੇ ਜਾਂ ਤਾਂ ਫਿਰ ਪੈਪ ਪਾਇਆ ਹੁੰਦਾ ਉੱਪਰ ਨੂੰ।
ਹਾਂਜੀ ਹਾਂ, ਉਹ ਫਿਰ ਵਧੀਆ ਰਹਿਣਾ ਸੀ।
ਫਿਰ ਵਧੀਆ ਰਹਿਣਾ, ਫਿਰ ਤਾਂ ਪੈ ਜਾਣੇ ਸੀ।
ਹਾਂ, ਜੇ ਪਲੇਟ ਲਾ ਕੇ ਇਹਦੇ ਪਰ ਉਹ ਉੱਪਰ ਪੈਪ ਵਧਾ ਕੇ, ਜੋੜ ਪਾ ਕੇ ਹਾਂ, ਫਿਰ ਕੰਮ ਬਣ ਜਾਣਾ
ਛੱਡਿਆ ਹੁੰਦਾ ਨਾ। 6 ਇੰਚੀ ਛੱਡਿਆ ਹੁੰਦਾ, ਚਾਹੇ ਨਲਕਾ ਵੀ ਵਿੱਚ ਪਾ ਕੇ।
ਹਾਂ, ਹਾਂ।
ਜਿੱਦਾਂ ਮਰਜ਼ੀ ਉਹ ਕਰੀ ਜਾਂਦੇ ਫਿਰ।
ਹੋਰ ਕੀ।
ਉਹ ਪੰਗਾ ਖੜਾ ਹੋ ਗਿਆ ਇਹਦਾ, ਮਿੱਟੀ ਰੇਤਾ ਫਿਰ ਨਾ ਚੱਲੇ, ਫਿਰ ਬਾਅਦ ਚ ਔਖਾ ਹੋ ਜਾਣਾ।
ਹਾਂਜੀ ਹਾਂ।
ਹੁਣ ਤਾਂ ਕਰਕੇ ਇਹਦੇ ਵਿੱਚ ਇਹ ਹੁਣ ਜਿਹੜਾ ਬੜਾ ਬੋਰ ਆਪਣਾ ਇਹ ਚੱਲ ਰਿਹਾ ਏ।
ਹਾਂ ਜੀ, ਹਾਂ।
ਇਹਦਾ ਤਾਂ ਹੁਣ ਪਤਾ ਵੀ ਚੱਲ ਰਿਹਾ ਇਹ।
ਹਾਂਜੀ ਹਾਂ।
ਬਾਕੀ ਡੂੰਘਾ ਡਾਂਘਾ ਹੁਣ ਉਹਨਾਂ ਨੂੰ ਪਤਾ ਵੀ ਕਿੰਨਾ ਇਹ।
ਹਾਂ ਜੀ ਹਾਂ, ਇਹ ਤਾਂ ਹੈ।
100 ਤਾਂ ਹੋਣਾ ਹੀ ਹੈ ਨਾ।
ਹਾਂ, 100 ਤਾਂ ਹੈਗਾ ਇਹ। ਉਹ ਆਪਣੇ ਵਾਲਾ ਵੀ ਜਿਹੜਾ, ਹਾਂ, ਜਿਹੜਾ ਪਹਿਲਾਂ ਆਪਾਂ ਨੇ ਬੰਦ ਕਰਿਆ ਤਾ, ਉਹ 100 ਹੀ ਸੀਗਾ ਉਹ ਵੀ।
ਚਲੋ ਜੁੜੇ ਰਹੋ ਵੀਡੀਓ ਨਾਲ, ਬਾਕੀ ਮੋਟਰ ਪਾਏ ਤੇ ਬਾਅਦ ਦਿਖਾਉਂਦੇ ਆ ਤੁਹਾਨੂੰ। ਮੋਟਰ ਕਰਤੀ ਆਪਾਂ ਨੇ, ਵਿੱਚ ਪਾਤੀ ਆ। ਬਾਕੀ ਹੁਣ ਪੈਪ ਕਰਾਂਗੇ, ਕਸਾਂਗੇ ਹੁਣ ਪੈਪ ਨੂੰ ਲੱਗੇ ਹੂੰ।
ਮੋਟਰ ਛੱਡਤੀ ਥੱਲੇ, ਹੁਣ ਲੋਰਿੰਗ ਮੋਟਰ ਥੱਲੇ ਛੱਡਤੀ।
ਠੀਕ ਹੈ।
ਹੁਣ ਪੈਪ ਕਸਣੇ।
ਤੇ ਵੀਰ, ਦੂਈ ਜਿਹੜੀ ਮੋਟਰ ਪਾਈ ਆ, ਉਹ ਕਿਹੜੀ ਆਪਾਂ ਨੇ ਉਹ ਪਾਈ ਆ, ਕਿਹੜੀ ਕੰਪਨੀ ਦੀ?
High tech.
High tech ਦੀ ਹੈ ਨਾ? ਠੀਕ ਹੈ। ਤੇ ਉਹ 24 ਘੰਟੇ ਵਾਲੇ ਨਾਲ ਚੱਲਿਆ ਕਰੂਗੀ?
ਹਾਂ, ਇਹ ਪਾਵਰ।
ਇਹ ਆਪਣੀ ਪਾਵਰ ਨਾਲ ਚੱਲਿਆ ਕਰੂਗੀ, ਠੀਕ ਹੈ।
ਐਂ ਆ, ਕਹਿੰਦੇ ਵੀ ਬੋਰ ਕਰਾਉਣਾ ਪੈਣਾ ਨਵਾਂ, ਨਹੀਂ।
ਹਾਂ ਹਾਂ।
ਵੀ ਬੋਰ ਦਾ।
ਆਹੋ, ਸਰ ਜਾਣਾ ਬੋਰ ਇਹਨਾਂ ਦਾ ਬੜਾ ਤਾਂ ਹੁਣ। ਆ ਆਪਣੀ 24 ਘੰਟੇ ਨਾਲ ਚੱਲੀ ਜਾਊਗੀ, ਆ ਤਾਰ ਲਿਆਂਦੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਨੀ, ਉਹ ਆਪਣੇ ਦੂਏ ਤਰ੍ਹਾਂ ਚੱਲੀ ਜਾਊਗੀ ਪਾਵਰ ਨਾਲ। ਠੀਕ ਹੈ, ਚਲੋ ਵਧੀਆ, ਨਾਲੇ ਇੱਕ ਜਗ੍ਹਾ ਤੇ ਬੋਰ ਤੇ ਆਪਣਾ ਸਰ ਜਾਣਾ।
ਹਾਂ।
ਠੀਕ ਨੀ? ਹਾਂਜੀ, ਬਣੇ ਰਹੋ ਜੀ ਵੀਡੀਓ ਦੇ ਨਾਲ। ਬਾਕੀ ਪੈਪ ਜਦ ਐਨ ਪੂਰੇ ਪੈ ਗਏ, ਉੱਪਰ ਕਰਕੇ ਮੋਟਰ ਫਿੱਟ ਕਰਕੇ ਫੇਰ ਕਰਦੇ ਆਂ। ਜੁੜੇ ਰਹੋ ਵੀਡੀਓ ਦੇ ਨਾਲ।
ਵੇ ਹਮਲੇ।
ਬਣਾ ਲਓ ਬਲੌਗ ਦਾ।
ਲੋ ਜੀ, ਅਸੀਂ ਆ ਗਏ ਵਿਆਹ ਦੇ ਵਿੱਚ, ਸ਼ਾਮ ਦੀ ਪਾਰਟੀ ਦੇ ਵਿੱਚ। ਇੱਧਰ ਮਿਲੋ ਸਤਵੰਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸ਼ਾਮ ਦਾ ਟਾਈਮ ਹੋ ਗਿਆ ਜੀ ਵੀਰ, ਹੁਣ ਬੈਠੇ ਆ ਸਾਰੇ ਜਣੇ। ਇੱਧਰ ਸੁੱਖਾ ਬੈਠਾ, ਇੱਧਰ ਕੰਮਾ ਵੀਰ ਬੈਠਾ। ਸਤਿ ਸ੍ਰੀ ਅਕਾਲ ਜੀ। ਲੋ ਜੀ, ਬਾਕੀ ਚਾਟ ਵਾਲੇ ਦਿਖਾਉਂਦੇ ਆ ਤੁਹਾਨੂੰ ਜੀ। ਸਟਾਲਾਂ ਦੇਖੋ ਜੀ, ਇੱਧਰ ਗੋਲ ਗੱਪੇ ਦੀਆਂ, ਇੱਧਰ ਉਹ ਹੋਇਆ ਆਹ ਦਹੀਂ ਭੱਲਾ ਹੋ ਗਿਆ, ਇੱਧਰ ਟਿੱਕੀ, ਇੱਧਰ ਆ ਗਏ ਠੰਡੇ, ਕੋਲਡ ਡਰਿੰਕ ਵਗੈਰਾ। ਬਾਕੀ ਡੀਜੇ ਵਾਲਾ ਤੁਹਾਨੂੰ ਦਿਖਾ ਦਾਂਗੇ ਥੋੜਾ ਜਿਹਾ ਛੋਟ। ਠੀਕ ਹੈ ਜੀ, ਜੁੜੇ ਰਹੋ ਵੀਡੀਓ ਦੇ ਨਾਲ।